ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਜੰਟ ਆਪਣੇ ਘਰੇ ਆਇਆ ਤੇ ਵੀਰ ਆਪਾਂ ਮਸਾਲੇ ਬਣਾਉਂਦੇ ਹੁੰਦੇ ਆ ਪਸ਼ੂਆਂ ਵਾਸਤੇ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੰਟੇ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਜੀ ਆਪਣਾ?
ਬਾਈ ਮੇਰਾ ਨਾਮ ਹੈ ਜੰਟਾ ਖਾਨ, ਮਸਾਲੇ ਵਾਲਾ।
ਠੀਕ ਹੋ ਜੀ, ਮਸਾਲੇ ਵਾਲਾ। ਤੇ ਵੀਰ ਆਪਣਾ ਐਡਰੈਸ ਕਿੱਥੇ ਹੈ ਜੀ?
ਹਾਂਜੀ, ਅਸੀਂ ਰਹਿੰਦੇ ਵੀਰ ਜੀ ਜਗਰਾਵਾਂ ਰਹਿੰਦੇ, ਕੱਚਾ ਮਲਕ ਰੋਡ ਤੇ, ਪਿੱਛੇ ਆਪਣਾ ਯੂਪੀ ਦਾ ਰਹਿਣੇ ਵਾਲੇ ਜੀ।
ਜਗਰਾਵਾਂ। ਠੀਕ ਹੋ ਜੀ, ਠੀਕ ਹੋ ਜੀ। ਜਿਹੜਾ ਆਪਣਾ ਪਿੱਛਾ ਉਹ ਆਪਣਾ ਯੂਪੀ ਦਾ।
ਹਾਂਜੀ ਵੀਰ, ਅਸੀਂ ਵੀਹ ਪੱਚੀ ਸਾਲ ਹੋ ਲਏ ਅਸੀਂ ਪਸ਼ੂ ਰੱਖ ਪਸ਼ੂ ਰੱਖਦੇ, ਮੱਝਾਂ ਗਾਈਆਂ।
ਕਿੰਨਾ ਕੁ ਟਾਈਮ ਹੋ ਗਿਆ ਜੀ ਆਪਾਂ ਨੂੰ ਜਗਰਾਵਾਂ ਰਹਿੰਦੇ ਨੂੰ? ਵੀਹ ਪੱਚੀ। ਠੀਕ ਹੋ ਜੀ। ਮੱਝਾਂ ਗਾਈਆਂ। ਦੱਸਣਾ ਚਾਹੁੰਦੇ ਆ ਬਾਈ, ਜੋ ਬਾਈ ਕੋਲ ਮਸਾਲੇ ਹੁੰਦੇ ਆ, ਜਿਵੇਂ ਮੰਨ ਲਓ ਵੀ ਕਿਸੇ ਦੇ ਪਸ਼ੂ ਦੇ ਥਣ 'ਚ ਪ੍ਰੋਬਲਮ ਆ ਜਾਂਦੀ ਆ, ਜਾਂ ਪਸ਼ੂ ਰਾਜੀ ਨਹੀਂ ਹੁੰਦਾ, ਜਾਂ ਪਸ਼ੂ ਨੂੰ ਖਲ ਦਾਣਾ ਨਹੀਂ ਲੱਗਦਾ, ਅਤੇ ਜਾਂ ਉੱਦਾਂ ਦੀਆਂ ਕਈ ਪ੍ਰੋਬਲਮਾਂ ਆਉਂਦੀਆਂ ਪਸ਼ੂਆਂ ਦੀਆਂ, ਅਤੇ ਸਾਰਿਆਂ ਦਾ ਹੱਲ ਹੈਗਾ ਬਾਈ ਕੋਲੇ। ਅਤੇ ਬਾਕੀ ਦੀ ਆਪਾਂ ਘੋੜੀਆਂ ਬਾਰੇ ਵੇਖ ਲਈਏ, ਘੋੜੀਆਂ ਦੀਆਂ ਸਾਰੀਆਂ ਪ੍ਰੋਬਲਮਾਂ ਦਾ ਹੱਲ ਹੈਗਾ। ਬਾਕੀ ਬਾਈ ਤੁਹਾਨੂੰ ਆਪ ਹੀ ਦੱਸ ਦਿੰਦਾ। ਦੱਸੋ ਬਾਈ ਜੀ।
ਵੀਰ ਜੀ, ਜਿਹੜੀ ਇਹ ਹਰੜ ਹੁੰਦੀ ਹੈ, ਇਹ ਲੀਵਰ ਕੇ ਲਈ ਹੁੰਦੀ।
ਹਾਂਜੀ।
ਪਸ਼ੂ ਨੂੰ ਜਿਹੜਾ ਖਾਤਾ ਪੀਤਾ, ਜਿਵੇਂ ਤੁਸੀਂ ਦਾਣਾ ਪਾ ਰਹੇ ਦੇ, ਖਲ ਪਾ ਰਹੇ, ਫੀਡ ਪਾ ਰਹੇ, ਘਿਓ ਪਾ ਰਹੇ, ਅਚਾਰ ਪਾ ਰਹੇ ਮੱਕੀ ਦਾ, ਉਹ ਗੋਹੇ ਕੇ ਰਸਤੇ ਕਾਟ ਰਹਾ, ਹਾਜ਼ਮਾ ਨਹੀਂ ਬਣਾ ਰਹਾ ਪਸ਼ੂ।
ਹਾਂਜੀ। ਹਾਂਜੀ, ਠੀਕ ਹੋ ਜੀ। ਹਾਜ਼ਮਾ ਨਹੀਂ ਆ ਰਿਹਾ।
ਹਾਂ, ਇਹ ਹਾਜ਼ਮੇ ਕੇ ਲਈ ਹੁੰਦੀ। ਇਹ ਛੁਆਰਾ ਦੀ ਗੋਂਦ ਹੁੰਦੀ ਬੇਲਗਿਰੀ, ਜੋ ਪਸ਼ੂ ਦੇ ਭਾਰ ਪੈ ਜਾ, ਥਣ ਭਾਰ ਪੈ ਜਾਂਦਾ ਗਾਵਾਂ ਦੇ ਮੱਝਾਂ ਦੇ।
ਠੀਕ ਹੋ ਜੀ, ਠੀਕ ਹੋ ਜੀ,
ਇਹ ਲੋਟਾ ਸੱਜੀ ਹੁੰਦੀ, ਜਿਹੜੇ ਪਸ਼ੂ ਦੇ ਮੇਰੇ ਵੀਰ ਮੂੰਹ ਖੁਰ ਦੀ ਬਿਮਾਰੀ ਆ ਜਾਂਦੀ, ਮੂੰਹ ਖੁਰ ਨਹੀਂ ਹੁੰਦਾ ਪਸ਼ੂ ਨੂੰ।
ਠੀਕ ਹੋ ਜੀ,
ਇਹ ਮਰੋੜ ਫਲੀ ਹੁੰਦੀ, ਜਿਹੜਾ ਪਸ਼ੂ ਮੋਕ ਮਾਰਦਾ, ਗੋਹੇ ਕੇ ਰਸਤੇ ਦਾਣਾ ਕਾਟਦਾ ਹੀ ਰਹਿੰਦਾ, ਕਾਟਦਾ ਹੀ ਰਹਿੰਦਾ, ਮੋਕ ਨਹੀਂ ਮਾਰਦਾ ਪਸ਼ੂ।
ਠੀਕ ਹੋ ਜੀ,
ਇਹ ਚਿਰਾਤਾ ਹੁੰਦਾ ਚਿਚੜੇ ਵਾਸਤੇ, ਮਲਬਾ ਵਾਸਤੇ, ਜੂੰ ਵਾਸਤੇ, ਪਸ਼ੂ ਕੇ ਚਿੱਚੜ ਨਹੀਂ ਪੈਣ ਦਿੰਦਾ।
ਠੀਕ ਹੋ ਜੀ, ਠੀਕ ਹੋ ਜੀ,
ਇਹ ਕੇਸੂ ਦਾ ਫੂਲ ਹੁੰਦਾ, ਜਿਹੜੀ ਗਾਂ ਮੱਝ ਰਹਿੰਦੀ ਨਾ ਹੋ, ਤੁਸੀਂ ਟੀਕੇ ਭਰਾ ਰਹੇ, ਗਾਵਾਂ ਰਹਿੰਦੀ ਨਹੀਂ, ਉਹਦੇ ਵਾਸਤੇ ਹੈ।
ਠੀਕ ਹੋ ਜੀ, ਠੀਕ ਹੋ ਜੀ,
ਇਹ ਵੀਰ ਜੀ ਤੁੰਮੇ ਕੀ ਜੜ ਹੁੰਦੀ, ਚਿੱਟਾ ਕੜੂ ਬੋਲਦੇ ਇਹਨੂੰ, ਜਿਹੜੇ ਪਸ਼ੂ ਦੇ ਬੰਦ ਪੈ ਜਾਂਦਾ ਗੋਹੇ ਦਾ, ਪਿਸ਼ਾਬ ਦਾ, ਉਹਦੇ ਵਾਸਤੇ।
ਠੀਕ ਹੋ ਜੀ, ਠੀਕ ਹੋ ਜੀ,
ਇਹ ਗੁੜਮਾਰ ਬੂਟੀ ਹੁੰਦੀ ਖੰਘ ਰੇਸਾ ਜ਼ੁਕਾਮ ਵਾਸਤੇ। ਇਹ ਕਾਲਾ ਨੂਣ ਹੁੰਦਾ ਵੀਰ ਜੀ, ਜਿਹੜਾ ਪਸ਼ੂ ਦੇ ਮੈਂ ਹਾਜ਼ਮਾ ਨਹੀਂ ਬਣਾਉਣਾ ਪਸ਼ੂ, ਹਾਜ਼ਮੇ ਕੇ ਲਈ ਹੁੰਦਾ।
ਠੀਕ,
ਇਹ ਅਰਜਨ ਛਾਲ ਹੁੰਦਾ, ਤੁਸੀਂ ਦਾਣਾ ਵੀ ਪਾ ਰਹੇ, ਫੀਡ ਵੀ ਪਾ ਰਹੇ, ਖਲ ਵੀ ਪਾ ਰਹੇ, ਚਰਬੀ ਬਣਾ ਰਹਾ ਆਪਣਾ ਪਸ਼ੂ।
ਠੀਕ ਹੋ ਜੀ,
ਇਹ ਚਰਬੀ ਨਹੀਂ ਬਣਾ ਸਕਦਾ, ਦੁੱਧ ਬੜਾਵੇਗਾ ਪਸ਼ੂ ਦਾ।
ਠੀਕ ਹੋ ਜੀ, ਠੀਕ ਹੋ ਜੀ,
ਇਹ ਝਾੜੀ ਕਰੇਲਾ ਹੁੰਦਾ, ਜਿਹੜੇ ਪਸ਼ੂ ਦੇ ਥਣ 'ਚ ਛਿੱਡੀ ਬਣ ਜਾਂਦੀ, ਥਣ 'ਚ ਖੂਨ ਆਉਣ ਲੱਗਦਾ, ਰੇਸਾ ਆਉਣ ਲੱਗਦਾ, ਉਹਦੇ ਵਿੱਚ ਕੰਮ ਕਰਦਾ।
ਠੀਕ, ਠੀਕ ਹੋ ਜੀ,
ਇਹ ਕੜੂ ਦਾ ਸਖ ਹੁੰਦਾ, ਜਿਹੜਾ ਪਸ਼ੂ ਮਿੱਟੀ ਖਾਂਦਾ, ਖੁਰਲੀ ਚਾਟਦਾ, ਪਿਸ਼ਾਬ ਪੀਂਦਾ।
ਠੀਕ ਹੋ ਜੀ,
ਇਹ ਵੀਰ ਜੀ ਕੋੜ ਤੁੰਮੇ ਹੁੰਦੇ, ਜਿਹੜੇ ਤੁਸੀਂ ਖੇਤਾਂ ਵਿੱਚ ਵੀ ਜਾਣ ਕੇ ਦੇਖਦੇ, ਇਹ ਪਸ਼ੂ ਕੇ ਹਾਜ਼ਮੇ ਵਾਸਤੇ ਹੁੰਦਾ, ਹਾਜ਼ਮੇ ਕੇ ਲਈ ਹੁੰਦਾ।
ਠੀਕ ਹੋ ਜੀ,
ਇਹ ਬੇੜਾ ਹੁੰਦਾ, ਦੁੱਧ ਬੜਾਵੇ, ਫੈਟ ਬੜਾਵੇ, ਰਾਜੀ ਕਰਦਾ ਪਸ਼ੂ ਕੋ। ਇਹ ਪਹਾੜੀ ਲੌਂਗ ਹੁੰਦੀ, ਇਹ ਪਹਾੜੀ ਲੌਂਗ ਦੁੱਧ 'ਚ ਗੋਹੇ 'ਚ ਬਾਸਨਾ ਨਹੀਂ ਮਾਰਨ ਦਿੰਦੀ ਵੀਰ ਜੀ।
ਠੀਕ ਹੋ ਜੀ,
ਇਹ ਨਿਸੱਦਰ ਰਹੇਗਾ ਥਣ 'ਚ ਵੀਰ ਜੀ, ਮੁਸਕ ਨਹੀਂ ਮਾਰਦੀ। ਇਹਦੇ ਮਤਲਬ ਜਿਵੇਂ ਥਣ ਹੋ ਜਾਂਦਾ, ਦੁੱਧ ਦਿੰਦਾ ਪਸ਼ੂ, ਮੁਸਕ ਮਾਰਨ ਲੱਗਦਾ ਥਣ 'ਚ। ਇਹ ਕਲਮੀ ਸੋਰਾ ਹੁੰਦਾ।
ਠੀਕ ਹੋ,
ਇਹ ਲੋਟਾ ਸੱਜੀ ਹੁੰਦੀ ਵੀਰ।
ਠੀਕ ਹੋ ਜੀ।
ਇਹ ਸਰਬਤ ਬਜੂਰੀ ਹੈ।
ਠੀਕ ਹੋ ਜੀ।
ਇਹ ਸੌਂਫ ਹੁੰਦੀ ਵੀਰ। ਇਹ ਸਾਰੀ ਚੀਜ਼ਾਂ ਥੱਲੇ ਦੇ ਚੀਜ਼ਾਂ, ਇਹ ਕੜੂ ਕਾਲੀ ਜੀਰੀ ਹੈ। ਇਹ ਘੋੜੇ ਦੇ, ਗਾਂ ਦੇ, ਮੱਝ ਕੇ ਰੇਸਾ ਬਣ ਜਾ, ਗਿੱਟੇ ਜੇ, ਗੋਡੇ ਜੇ ਸਰਨ ਹੋ ਜਾ ਪਸ਼ੂ ਕੋ ਉਸਮੇਂ ਕੰਮ ਕਰਦੀ।
ਠੀਕ ਹੈ। ਜਿਵੇਂ ਆਪਣੇ ਆਮ ਹੀ ਘਰਾਂ ਘਰਾਂ 'ਚ ਪ੍ਰੋਬਲਮ ਚੱਲਦੀ ਆ, ਪਸ਼ੂ ਆਪਣਾ ਰਹਿੰਦਾ ਨਹੀਂ ਜੀ, ਤੇ ਕਿੱਦਾਂ ਜਿਹੜਾ ਆਪਣੇ ਦਵਾਈ ਦਿੰਦੇ ਆ ਉਹਦੇ ਨਾਲ ਪੱਕਾ ਹੀ ਰਹਿੰਦਾ ਜੀ ਪਸ਼ੂ?
ਹਾਂਜੀ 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 ਵੀਰ ਜੀ, ਅਸੀਂ ਜਿਹੜਾ ਹੈ ਨਾ ਪਸ਼ੂ देखें, चेक करें, चेक करके नुक्स देखें उसका।
ਠੀਕ ਹੋ ਜੀ।
नुक्स देख के उसका देखे भाई इसके अंदर की बीमारी है, या रसोड़ी बन रही, गांड बन रही, या बच्चेदानी अंडे नहीं बना रही, उस हिसाब से पशु की दवाई ਦਿੰਦੇ ਬਣਾ ਕੇ।
ਠੀਕ ਹੋ ਜੀ। ਠੀਕ ਹੋ ਜੀ।
ਦੇ- ਬੋਲਣ ਦੀ ਰਹਿਣੇ ਦੀ ਗਾਰੰਟੀ।
ਠੀਕ ਹੋ ਜੀ, ਬੋਲਣ ਰਹਿਣ ਦੀ ਗਾਰੰਟੀ। ਤੇ ਆਪਣੀ ਜਿਹੜੀ ਆ ਦਵਾਈ ਹੈ ਜੀ, ਇਹ ਕਿੰਨੀ ਕੁ ਕੋਸਟ ਪੈ ਜਾਂਦੀ ਹੈ, ਕਿੰਨਾ ਕੁ ਖਰਚਾ ਆ ਜਾਂਦਾ ਆਪਣੀ ਦਵਾਈ ਤੇ?
ਵੀਰ ਜੀ, ਇਹ ਸਾਰਾ ਮਿਲਾ ਕੇ ਪਸ਼ੂ ਕੋ ਪਸ਼ੂ ਦੇਖਦੇ ਅਸੀਂ ਜਾ ਕੇ ਉੱਥੇ।
ਠੀਕ ਹੋ ਜੀ।
ਜ਼ਿਮੀਂਦਾਰ ਕੇ ਪਸ਼ੂ देखेंगे भाई इसमें ये बीमारी है, इस हिसाब से ये दवाई बनदी, ये इस हिसाब से मसाला बनूगा, इस हिसाब से खुराक बनूगी इसकी, उस हिसाब से मसाला बना के तैयार करके ऐदा ਦਿੰਦੇ ਜੀ ਜੀ ਪੀਸ ਕੇ ਤੇਰੇ ਸਾਹਮਣੇ ਬਣਾ ਕੇ ਇਸ ਤਰ੍ਹਾਂ ਪੀ ਕੇ ਨੂੰ ਇਸ ਤਰ੍ਹਾਂ ਬਣਾ ਕੇ ਦੇਣਾ, ਸਾਰੀ ਚੀਜ਼ਾਂ ਪਾ ਕੇ ਮੁੱਠੀ ਮੁੱਠੀ ਐ ਕਰਕੇ ਦੇ।
ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ ਜੀ।
ਇਹਦੇ ਨਾਲ ਦੁੱਧ बढ़ੇਗਾ, ਫੈਟ बढ़ੇਗਾ, ਰਾਜੀ ਕਰੇਗਾ ਪਸ਼ੂ ਕੋ, ਫੁਲਾਵੇਗਾ, ਕੋਈ ਵੀ ਬਿਮਾਰੀ ਨਹੀਂ ਲੱਗਣਾ।
ਤੇ ਜਿਹੜਾ ਆਪਣਾ ਸਾਰਾ ਮਾਲ ਆ ਜੀ, ਇਹ ਆਉਂਦਾ ਕਿੱਥੋਂ ਜੀ ਆਪਣਾ?
ਇਹ ਵੀਰ ਆਉਂਦਾ, ਕੁਛ ਤਾਂ ਆਉਂਦਾ ਰਾਜਸਥਾਨ ਸੇ, ਕੁਛ ਆਉਂਦਾ ਗੁਜਰਾਤ ਸੇ, ਕੁਛ ਆਉਂਦਾ ਵੀਰ ਜੀ ਯੂਪੀ ਸੇ।
ਠੀਕ ਹੋ ਜੀ। ਠੀਕ ਹੋ ਜੀ। ਆਪਣੇ ਕੋਲ ਕੋਈ ਮੈਡੀਕਲ ਦਵਾਈ ਨਹੀਂ, ਸਿਰਫ ਦੇਸੀ ਹੈ ਜੀ।
ਸਿਰਫ ਦੇਸੀ ਦਵਾਈ ਹੈ ਵੀਰ ਜੀ ਸਾਰੀ, ਦੇਸੀ ਨੁਕਤਾ ਹੈ।
ਠੀਕ ਹੋ ਜੀ।
ਕੋਈ ਪਸ਼ੂ ਰਹਿੰਦਾ ਨਾ ਹੋ, ਕੋਈ ਬੋਲਦਾ ਨਾ ਹੋ, ਕੋਈ ਗਾਂ ਮੱਝ ਘੋੜੀ ਚੈੱਕ ਕਰਾਣੀ ਹੋ, ਚਾਲੀ ਦਿਨਾਂ ਕੀ ਦੱਸਦੇ ਅਸੀਂ।
ਹਾਂਜੀ। ਠੀਕ ਹੋ ਜੀ। ਠੀਕ ਹੋ ਜੀ। ਚਾਲੀ ਦਿਨਾਂ ਦੀ ਆਪਾਂ ਦੱਸ ਦਿੰਦੇ ਹਾਂ ਜੀ।
ਹਾਂ, ਗੱਭਣ ਹੈ ਨਹੀਂ।
ਠੀਕ ਹੋ ਜੀ। ਦੱਸਣਾ ਚਾਹੁੰਦੇ ਹਾਂ, ਬਾਈ ਨੇ ਪਹਿਲਾਂ ਵੀ ਵੀਡੀਓ ਪਾਈ ਸੀ ਤੇ ਬਹੁਤ ਚੰਗਾ ਰਿਸਪੌਂਸ ਆਇਆ ਸੀਗਾ ਬਾਈ ਨੂੰ। ਬਾਈ ਲੋਪੋ ਵਾਲੇ ਬਾਈ ਨੇ ਵੀਡੀਓ ਪਾਈ ਸੀ ਘੋੜੀਆਂ ਵਾਲੇ ਬਾਈਆਂ ਦੀ, ਤੇ ਆਹ ਤੁਹਾਨੂੰ ਦਵਾਈ ਬਣਾ ਕੇ ਦਿਖਾਉਂਦਾ ਬਾਈ ਜੀ।
ਇਹ ਸਾਰਾ ਮਿਲਾ ਕੇ, ਇੱਦਾਂ ਮਿਲਾ ਕੇ ਵੀਰ ਜੀ ਬਣੂਗਾ ਇਹ ਸਾਰਾ ਸਮਾਨ ਇਸ ਤਰ੍ਹਾਂ।
ਠੀਕ ਹੋ ਜੀ।
ਇਹ ਵੀਡੀਓ ਬਾਈ ਥੋੜੀ ਲੰਮੀ ਹੋ ਜਾਊਗੀ। ਰਿਕੁਐਸਟ ਇੱਕ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ, ਤੇ ਜੇ ਕਿਸੇ ਭਰਾ ਨੂੰ ਦਵਾਈ ਦੀ ਲੋੜ ਹੋਵੇ ਤੇ ਬਾਈ ਨਾਲ ਕੰਟੈਕਟ ਕਰੋ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ ਉਹ ਬਾਈ ਦਾ ਨੰਬਰ ਹੀ ਆ। ਇਹ ਬਾਈ ਜੀ ਬਣ ਗਈ ਦਵਾਈ ਬਣ ਗਈ। ਤੇ ਕਿੰਨੀ ਕੁ ਦੇਣੀ ਹੈ ਜੀ ਇੱਕ ਪਸ਼ੂ ਨੂੰ ਇਹ?
ਭਾਈ ਛੋਟੇ ਨੂੰ ਪੰਜਾਹ ਗ੍ਰਾਮ, ਵੱਡੋ ਕੋ ਸੌ ਗ੍ਰਾਮ, ਦਾਣੇ 'ਚ, ਖਲ 'ਚ, ਵੰਡ 'ਚ ਪਾ ਦੋ।
ਠੀਕ ਹੋ ਜੀ।
ਜਿਹੜੇ ਛੋਟੇ ਬੱਚੇ ਹੁੰਦੇ ਢਿੱਡਲ ਬਣ ਜਾਂਦੇ, ਮੋਕ ਲੱਗ ਜਾਂਦੀ, ਰਾਜੀ ਨਹੀਂ ਹੁੰਦੇ, ਫੂਲਦੇ ਨਹੀਂ।
ਹਾਂਜੀ।
ਕੱਟਾ, ਬੱਛਾ, ਬੱਛੀ, ਘੋੜੀ ਦਾ ਬੱਚਾ ਫੂਲਦਾ ਨਹੀਂ, ਇੰਨਾ ਕਿ ਦੇ ਦੋ ਉਹਨੂੰ, ਦਾਣਾ ਮੈਂ ਮਿਲਾ ਕੇ ਪਾ ਦੋ।
ਠੀਕ ਹੋ ਜੀ। ਠੀਕ ਹੋ ਜੀ।
ਜਿਹੜੀ ਵੱਡੀ ਮੱਝ ਉਹ ਇੰਨਾ ਪਾ ਦੋ, ਖਲ 'ਚ, ਦਾਣੇ 'ਚ, ਵੰਡ 'ਚ ਪਾ ਦੋ।
ਠੀਕ ਹੋ ਜੀ।
ਜਿਹੜੇ ਪਸ਼ੂ ਦੇ ਬੰਦ ਪੈ ਜਾ, ਪਾਣੀ 'ਚ ਉਬਾਲ ਕੇ ਦੇ ਦੋ ਇੰਨਾ।
ਠੀਕ ਹੋ ਜੀ।
ਰੂਟੀਸ਼ਨ 'ਚ ਵਧੀਆ ਰਹਿੰਦਾ ਵੀਰ, ਇਸ ਤਰ੍ਹਾਂ ਮਿਲਾ ਕੇ ਬਣੂਗਾ ਸਾਰੀ ਚੀਜ਼ਾਂ ਇਹਨੂੰ।
ਦੱਸਣਾ ਚਾਹੁੰਦੇ ਹਾਂ ਬਈ ਇਹ ਕੋਈ ਇੱਦਾਂ ਨਹੀਂ ਮੰਨ ਲਓ ਵੀ ਕੋਈ ਤੁਰਿਆ ਜਾਂਦਾ ਆਪਾਂ ਵੀਡੀਓ ਫੜ ਕੇ ਪਾਤੀ, ਆਪਣੇ ਆਪ ਦੇ ਪਸ਼ੂਆਂ 'ਤੇ ਬਈ ਇਹਨਾਂ ਦਾ ਚੱਲਦਾ ਟਰੀਟਮੈਂਟ ਚੱਲਦਾ, ਕਾਫੀ ਲੰਮੇ ਸਮੇਂ ਤੋਂ ਤਾਂ ਚੱਲਦਾ, ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ ਉਦੋਂ ਦਾ ਚੱਲਦਾ। ਅਤੇ ਇੱਦਾਂ ਦੀ ਕੋਈ ਗੱਲ ਨਹੀਂ ਬਈ, ਮਤਲਬ ਫੁੱਲ ਤਸੱਲੀ ਵਾਲੇ ਬੰਦੇ ਆ, ਫੁੱਲ ਗਾਰੰਟੀ ਵਾਲੇ ਬੰਦੇ ਆ। ਅਤੇ ਬਾਕੀ ਪੁੱਛਣਾ ਵੀ ਚਾਹੁੰਦੇ ਆ, ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ ਜੀ, ਆਪਾਂ ਨੂੰ ਤਾਂ ਪਤਾ, ਜਿਹੜੇ ਆਪਣੇ ਲੋਕ ਦੇ ਦੇਖਦੇ ਆ ਜੀ ਉਹਨਾਂ ਨੂੰ ਦੱਸ ਦਿਓ ਜੀ। ਵੀਰ ਇਹਦਾ ਕੋਈ ਨੁਕਸਾਨ ਤਾਂ ਨਹੀਂ ਗਾ ਜੀ?
ਵੀਰ ਇਹ ਐਸਾ ਹੈ ਨਾ, ਅੱਜ ਕੱਲ੍ਹ ਅੱਜ ਕੱਲ੍ਹ ਰੇ ਸਪਰੇ ਬਗੈਰ ਪੱਠੇ ਨਹੀਂ ਹੁੰਦੇ।
ਹਾਂਜੀ।
ਅੱਜ ਕੱਲ੍ਹ ਹਰ ਚੀਜ਼ ਮੇਂ ਜ਼ਹਿਰ ਚੱਲਦਾ।
ਹਾਂਜੀ।
ਤੁਸੀਂ ਹਰੇ ਪੱਠੇ ਬੀਜ ਰਹੇ ਹੈ, ਤੂੜੀ ਜਾ ਰਹੇ, ਤੂੜੀ 'ਚ ਮਿੱਟੀ ਜਾ ਰਹੀ ਢਿੱਡ 'ਚ ਪਸ਼ੂ ਦੇ।
ਹਾਂਜੀ।
ਪਹਿਲੇ ਤੂੜੀ ਬਣਾਉਂਦੇ ਸੀ ਹੜੰਬੇ ਕੀ, ਹੁਣ ਬਣਾਣੇ ਰੀਪਰ ਦੀ ਤੂੜੀ।
ਹਾਂਜੀ। ਹਾਂਜੀ। ਹਾਂਜੀ।
ਰੀਪਰ ਵਾਲੀ ਤੂੜੀ 'ਚ ਮੱਟੀ ਹੁੰਦੀ, ਪਸ਼ੂ ਨੂੰ ਬਿਮਾਰ ਹੋ ਜਾਂਦਾ। ਜੋ ਬੰਦੇ ਕੇ ਢਿੱਡ 'ਚ ਮੱਟੀ ਚਲੀ ਜਾਂਦੀ ਤਾਂ ਉਹ ਬੰਦਾ ਤਾਂ ਪਥਰੀ ਹੋ ਜਾਂਦੀ, ਜੇ ਪਸ਼ੂ ਕੇ ਅੰਦਰ ਚਲਾ ਜਾ ਪਸ਼ੂ ਦੇ ਬੰਦ ਪੈ ਜਾਂਦਾ।
ਠੀਕ ਹੋ ਜੀ। ਹਾਂਜੀ। ਠੀਕ ਹੋ ਜੀ।
ਇਸ ਲਈ ਕੋਈ ਬਿਮਾਰੀ ਨਹੀਂ ਲੱਗਣ ਦਿੰਦਾ, ਨਾ ਡਾਕਟਰ ਘਰੇ ਆਉਂਦਾ ਬਾਈ, ਨਾ ਪਸ਼ੂ ਕੋਈ ਢਿੱਲਾ ਮੱਠਾ ਹੁੰਦਾ, ਰਾਜੀ ਰਹਿੰਦਾ ਪਸ਼ੂ ਫੁੱਲਦਾ।
ਠੀਕ ਹੋ ਜੀ। ਠੀਕ ਹੋ ਜੀ। ਕਿੰਨੇ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਇਹ ਕੰਮ ਕਰਦੇ ਨੇ?
ਵੀਰ ਮੈਨੂੰ ਵੀਹ ਸਾਲ ਹੋ ਗਏ ਕਰ, ਸਾਡੇ ਬੜੇ ਦੇ ਕੰਮ ਕਰਦੇ ਭਾਈ, ਸਾਰੇ ਬਾਬਾ ਪੜਦਾਦਾ ਕੰਮ ਕਰਦੇ ਭਾਈ।
ਵੀਹ ਸਾਲ ਹੋ ਗਏ ਇਹ ਕੰਮ ਕਰ। ਠੀਕ ਹੋ ਜੀ। ਅਤੇ ਜੇ ਮੰਨ ਲਓ ਵੀ ਆਪਾਂ ਕਿਸੇ ਬਾਈ ਨੇ ਤੁਹਾਨੂੰ ਘਰੇ ਬੁਲਾਉਣਾ ਹੋਵੇ,
आप पशु देखेंगे किस तरह का सामान बनवाना, मसाला बनवाना या दवाई बनवानी या पशु चेक कराने भाई, उस हिसाब से।
ਘੋੜੀਆਂ ਵਾਲੇ ਬਾਈ ਆਵੇ,
हाँ, घोड़ी वालों ਨੂੰ अलग देंगे बना के, घोड़ी का मसाला अलग ਹੁੰਦਾ, ਘੋੜੇ ਦਾ ਅਲੱਗ ਹੁੰਦਾ, ਨਰ ਘੋੜੇ ਦਾ।
ਘੋੜੀ ਦਾ ਮਸਾਲਾ ਅਲੱਗ, ਘੋੜੇ ਦਾ ਅਲੱਗ ਹੁੰਦਾ। ਠੀਕ ਹੋ ਜੀ।
ਹਾਂ
ਅਤੇ ਇੱਕ ਅੱਜ ਕੱਲ੍ਹ ਬਹੁਤ ਚੱਲਦੀ ਹੈ ਜੀ ਪੰਜਾਬ 'ਚ ਬਿਮਾਰੀ, ਜਿੱਦਾਂ ਦੇਸੀ ਦਵਾਈ ਆਪਣੀ ਸ਼ੂਗਰ ਕਹਿ ਦਿੰਦੇ ਆ ਜੀ ਜਿਹਨੂੰ, ਹੈ ਨਾ, ਅਤੇ ਸ਼ੂਗਰ ਦਾ ਇਲਾਜ ਵੀ ਹੈ।
ਹਾਂਜੀ ਹਾਂਜੀ ਹਾਂਜੀ। ਸ਼ੂਗਰ ਦੀ ਦਵਾਈ ਉਹ ਐਸਾ ਹੈ ਨਾ ਮੇਰੇ ਵੀਰ, ਸ਼ੂਗਰ ਤੋਂ ਜਿਹੜਾ ਦੋ ਸੌ ਸੇ ਉੱਪਰ ਹੈ ਉਹ ਹਟਦਾ ਨਹੀਂ ਕਿਸੇ ਸੇ ਵੀ।
ਠੀਕ ਹੋ ਜੀ।
ਉਹ ਜਿਹੜਾ ਜਿਹੜਾ ਦੋ ਸੌ ਦੇ ਥੱਲੇ ਉਹ ਨੋਰਮਲ ਹੈ, ਉਹ ਜੜ ਸੇ ਬਿਮਾਰੀ ਖਤਮ ਹੋ ਜਾਂਦੀ,
ਅੱਛਾ ਵੀ ਜਿਹਦਾ ਦੋ ਸੌ ਤੋਂ ਥੱਲੇ ਸ਼ੂਗਰ ਰਹਿੰਦਾ ਉਹਦੀ ਆਪਾਂ ਆਪਣੀ ਗਾਰੰਟੀ ਹੈ ਜੀ,
ਉਹ ਜੜ ਸੇ ਬਿਮਾਰੀ ਖਤਮ ਹੋ ਜਾਂਦੀ, ਦਾਰਨ ਗਾਰੰਟੀ। ਜੋ ਦੋ ਸੌ ਤੋਂ ਉੱਪਰ ਹੈ ਉਹ ਹਟਦਾ ਨਹੀਂ, ਚਾਹੇ ਜਿਹੜਾ ਮਰਜ਼ੀ ਡਾਕਟਰ ਲਿਓ।
ਉਹ ਆਪਣੇ ਕੋਲੋਂ ਵੀ ਨਹੀਂ ਹਟ ਸਕਦਾ ਜੀ। ਠੀਕ ਹੈ ਉਹ।
ਹਾਂ, ਦੋ ਸੌ ਦੇ ਥੱਲੇ ਨੋਰਮਲ ਹੈ, ਉਹ ਸਹੀ ਹੋ ਜਾ ਬਸ ਬੰਦਾ।
ਠੀਕ ਹੋ ਜੀ, ਉਹ ਸਹੀ ਹੋ ਜਾਂਦਾ ਜੀ। ਹੋਰ ਆਪਣੀ ਜਿਵੇਂ ਕਹਿ ਦਈਏ ਇਨਸਾਨੀ ਬਿਮਾਰੀ ਹੈ ਜੀ, ਹੋਰ ਆਪਣੇ ਕੋਲ?
ਹਾਂ, ਤੀਜ ਵੀਰ ਆਪਣੇ ਬੰਦੇ ਤੇ ਤੇਜ਼ਾਬ ਬਣ ਜਾ, ਗੈਸ ਬਣ ਜਾ, ਕਬਜੀ ਹੋ, ਸਿਰ ਦੁਖਦਾ ਹੋ।
ਹਾਂਜੀ। ਹਾਂਜੀ। ਠੀਕ ਹੈ। ਕਬਜੀ ਵਾਲੇ ਵੀ ਇੱਕ ਬਹੁਤ ਪ੍ਰੋਬਲਮ ਆ ਜੀ। ਕਬਜੀ ਵਾਲਾ ਇੱਕ ਹੀ ਯਾਰ ਕਿੰਨਾ ਦੇ ਫਾਰਮੂਲਾ ਬਣਦਾ ਜੀ?
ਵੀਰ, ਕਬਜੀ ਦਾ ਅਸੀਂ ਬਣਾ ਕੇ ਦਿੰਦੇ। ਕਬਜੀ ਕਈ ਤਰੀਕੇ ਹੁੰਦੀ।
ਠੀਕ ਹੋ ਜੀ।
ਕਬਜੀ ਤੇ ਇੱਕ ਬਵਾਸੀਰ ਹੋ ਜਾਂਦੀ ਬੰਦੇ ਕੇ, ਜੋ ਕਬਜੀ ਹੋ ਜਾਂਦੀ ਉਹਨੂੰ ਜ਼ੋਰ ਮਾਰਦਾ ਬਵਾਸੀਰ ਹੋ ਜਾਂਦੀ।
ਹਾਂਜੀ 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 ਠੀਕ ਹੋ ਜੀ।
ਤੇ ਇਹ ਜਿਹੜੀ ਕਬਜੀ ਦੇ ਸੱਤਰ ਬਿਮਾਰੀ ਹਟਾਉਂਦਾ, ਜੋ ਕਬਜੀ ਹੈ ਤਾਂ ਸੱਤਰ ਬਿਮਾਰੀ ਹੈ, ਜੋ ਕਬਜੀ ਨਹੀਂ ਤਾਂ ਸੱਤਰ ਬਿਮਾਰੀ ਹਟ ਜਾਂਦੀ ਬੰਦੇ।
ਠੀਕ ਹੋ ਜੀ। ਤੇ ਜਿਹੜੀ ਆਪਾਂ ਕਬਜ਼ੀ ਦੀ ਦਵਾਈ ਕਹਿ ਦਈਏ, ਉਹਦੀ ਕਿੰਨੀ ਕੁ ਕੋਸਟ ਪੈਂਦੀ ਜੀ, ਉਹ ਕਿੰਨੇ ਕੁ ਦੀ ਬਣਦੀ ਜੀ?
ਵੀਰ ਜੀ, ਜਿਹੜੇ ਕਬਜੀ ਕੀ ਦਵਾਈ ਹੈ ਤੇ ਤਿੰਨ ਸੌ ਰੁਪਏ ਪਾਈਆ ਬਣਦੀ।
ਠੀਕ ਹੋ ਜੀ।
ਹਾਂ, ਬਾਰਾਂ ਸੌ ਦੀ ਕਿਲੋ ਬਣਦੀ ਹੈ।
ਬਾਰਾਂ ਸੌ ਦੀ ਕਿਲੋ ਬਣਦੀ ਹੈ।
ਹਾਂ, ਰਾਤ ਨੂੰ ਸੋਤੀ ਵੇ ਇੰਨਾ ਖਾ, ਬਸ ਇੰਨੀ ਦਵਾਈ ਖਾ।
ਠੀਕ ਹੋ ਜੀ। ਇੰਨੀ। ਠੀਕ ਹੋ ਜੀ।
ਬਹੁਤ
ਤੇ ਕਬਜ਼ੀ ਜੜ੍ਹ ਤੋਂ ਚੱਕੀ ਜਾਂਦੀ ਹੈ ਜੀ?
ਜੜ ਸੇ
ਠੀਕ ਹੋ ਜੀ।
ਚਾਲੀ ਦਿਨ ਖਾ ਲੈ, ਬਿਲਕੁਲ ਸਹੀ ਹੋ ਜਾਂਦਾ।
ਹੋਰ ਕੋਈ ਆਪਣੀ ਰਹਿ ਗਈ ਹੋਵੇ ਜੀ ਕੋਈ ਗੱਲਬਾਤ ਦੱਸਣ ਵਾਲੀ ਆਪਣੇ ਕੋਲ?
ਵੀਰ ਜੀ, ਇਹ ਜਿਹੜਾ ਜਿਹੜੇ ਪਸ਼ੂ ਹੈ ਜ਼ਿਮੀਂਦਾਰਾਂ ਨੇ ਰੱਖੇ ਹੋਏ, ਸ਼ੌਂਕ ਵਾਸਤੇ ਰੱਖੇ ਹੋਏ, ਉਹ ਖਲੀ ਪਾ ਰਹੇ, ਫੀਡੀ ਪਾ ਰਹੇ, ਦਾਣਾ ਹੀ ਪਾ ਰਹੇ, उसके लिए बहुत लाभदायक चीज़ है। पहले बुढ़िया तुम्बे का चूर्ण बना के रख दी जी घरे, ਹੁਣ ਬੂੜੇ ਬੂੜਾ ਬੂੜੀ ਹੁਣ ਕੋਈ ਬਣਾ ਕੇ ਨਹੀਂ ਰੱਖਦਾ।
ਠੀਕ ਹੋ ਜੀ। ਪੁਰਾਣੇ ਬੰਦਾ। ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਇਹ ਮੈਡੀਕਲ ਚੱਲਾ ਲੈ ਭਾਈ ਪਾ ਦੋ, ਇਹ ਜੀ ਗੱਲ ਥੋੜਾ। ਇਹ ਜਿਹੜਾ ਪਹਿਲੇ ਦੇਸੀ ਦਵਾਈ ਦਾ ਕੰਮ ਹੈ, ਜਿਹੜੀ ਬਿਮਾਰੀ ਚੱਲੀ, ਹਰ ਬਿਮਾਰੀ ਮੇਂ ਕੰਮ ਕਰਦਾ। ਜਿਵੇਂ ਅੱਜ ਕੱਲ੍ਹ ਬਿਮਾਰੀ ਚੱਲੀ ਮੂੰਹ ਖੁਰ ਦੀ, ਮੂੰਹ ਖੁਰ ਦੇ ਪਸ਼ੂ ਬਿਮਾਰ ਬਹੁਤ ਮਰੇ।
ਮੂੰਹ ਖੁਰ ਦੀ। ਹਾਂਜੀ।
ਇਹ ਬਿਮਾਰੀ ਨਹੀਂ ਲੱਗਣ ਦੇਣਾ ਪਸ਼ੂ, ਕੋਈ ਵੀ ਬਿਮਾਰੀ ਨਹੀਂ ਲੱਗਣ ਦੇਣਾ ਜੀ।
ਠੀਕ ਠੀਕ ਹੋ ਜੀ।
ਠੀਕ ਐਂ ਕਰਕੇ ਬਣਾ ਕੇ ਦੇਣੇ, ਸਾਰਾ ਸਮਾਨ ਮਿਲਾ ਕੇ ਪਸ਼ੂਆਂ ਨੂੰ, ਘੋੜੀਆਂ ਨੂੰ, ਮੱਝਾਂ ਨੂੰ, ਸਾਰੀ ਚੀਜ਼ਾਂ ਨੂੰ ਬਣਾ ਕੇ ਦੇਣਾ।
ਦੇਖ ਸਕਦੇ ਹੋ ਬਈ ਤੁਸੀਂ, ਇਨਸਾਨ ਤੋਂ ਲੈ ਕੇ ਜਾਨਵਰ ਤੱਕ ਦਵਾਈ ਹੈਗੀ ਆ ਬਾਈ ਕੋਲੇ। ਤੇ ਬਾਈ ਕੋਲ ਗੱਡੀ ਆ ਵੀਰ, ਕੋਈ ਵੀ ਬੰਦਾ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਆ, ਕੋਈ ਵੀ ਬੰਦਾ ਬਾਈ ਨੂੰ ਫੋਨ ਕਰ ਲੇ। ਆਹ ਗੱਡੀਆਂ ਬਾਈਆਂ ਕੋਲੇ, ਵਿੱਚ ਹੀ ਜਨਰੇਟਰ ਫਿੱਟ ਆ, ਸਭ ਕੁਝ ਵਿੱਚ ਹੀ ਇਹਨਾਂ ਦੀ ਦਵਾਈ ਆ, ਉੱਥੇ ਹੀ ਆ ਜਾਂਦੇ ਆ ਬਾਈ। ਤੇ ਹੋਰ ਵੀ ਕੁਛ ਪੁੱਛਦੇ ਆ ਜੇ ਕੋਈ ਰਹਿ ਗਿਆ ਹੋਵੇ। ਬਾਈ ਜੀ, ਆਪਣਾ ਹੋਰ ਕੁਛ ਰਹਿ ਗਿਆ ਹੋਵੇ ਤਾਂ ਜੀ?
ਵੀਰ, ਆਪਣੇ ਕੋਲੇ ਰਹਿਣਾ ਦਾ, ਬੋਲਣ ਦਾ, ਪਸ਼ੂ ਦਾ, ਘੋੜੀ ਦਾ ਗਾਰੰਟੀ ਹੈ ਵੀਰ ਜੀ।
ਠੀਕ ਹੋ ਜੀ।
ਉਹ ਆਪਣਾ ਪੁਰਾਣਾ ਨੁਕਤਾ ਸਾਡੇ ਬਾਬਾ ਪੜਦਾ ਸੀ।
ਠੀਕ ਹੋ ਜੀ। ਜੇ ਕੋਈ ਘੋੜੀ ਬੋਲਦੀ ਨਾ ਹੋਵੇ, ਜੇ ਕੋਈ ਘੋੜੀ ਰਹਿੰਦੀ ਨਾ ਹੋਵੇ?
ਕੋਈ ਰਹਿੰਦੀ ਨਾ ਹੋ ਘੋੜੀ, ਕੋਈ ਪਸ਼ੂ ਮਤਲਬ ਜਿਹੜੀ ਕੋ ਗਾਂ ਮੱਝ ਰਹਿੰਦੀ ਨਾ, ਬੋਲਦੀ ਨਾ, ਗਾਰੰਟੀ ਆਪਣੀ।
ਠੀਕ ਹੋ ਜੀ।
ਚੈੱਕ ਵੀ ਕਰਾਣਾ ਉਹਦਾ ਚਾਲੀ ਦਿਨਾਂ ਦੀ, ਘੋੜੀ ਦੋ ਮਹੀਨੇ ਦੀ ਚੈੱਕ ਕਰਦੇ ਹਾਂ।
ਦੋ ਮਹੀਨਿਆਂ ਦੀ ਘੋੜੀ ਚੈੱਕ ਕਰ ਦਿੰਦੇ ਜੀ।
ਹਾਂ
ਠੀਕ ਹੋ ਜੀ। ਤੇ ਵੀਰ ਆਪਣਾ ਨੂੰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ, ਫੋਨ ਨੰਬਰ ਜੀ।
ਹਾਂ, ਨਿਨਿਆਨਵੇਂ ਅਠਾਸੀ ਸੱਤਰ ਸਤੱਤਰ ਸੱਤਰ, ਨਿਨਿਆਨਵੇਂ ਅਠਾਸੀ ਸੱਤਰ ਸਤੱਤਰ ਸੱਤਰ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ। ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹਨਾਂ ਕਿਸੇ ਨੂੰ ਦਵਾਈ ਦੀ ਲੋੜ ਹੋਵੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਸ਼ੂਗਰ ਆ, ਉਹ ਬਾਈ ਨੂੰ ਹੋਵੇ, ਸ਼ੂਗਰ ਦੀ ਪ੍ਰੋਬਲਮ ਹੋਵੇ ਤਾਂ ਵੀਡੀਓ ਸ਼ੇਅਰ ਕਰਿਓ ਬਾਈ। ਤੇ ਜੇ ਪਸ਼ੂਆਂ ਵਾਲੀ ਦਵਾਈ ਚਾਹੀਦੀ ਹੋਵੇ ਤੇ ਬਾਈ ਹਰ ਗਿਆਣਾ ਜ਼ਰੂਰ ਕੰਟੈਕਟ ਕਰੋ, ਸਾਰੇ ਕਾਸੇ ਵਾਲਿਆਂ ਦੀਆਂ ਦਵਾਈਆਂ ਹੁੰਦੀਆਂ। ਤੇ ਇਹ ਬਾਈ ਦਾ ਕੰਟੈਕਟ ਨੰਬਰ ਆ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।